ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਮਦਨ ਲਾਲ ਬੱਗਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਜਿਵੇਂ ਕਿ ਉਹਨਾਂ ਦੇ ਵੱਲੋਂ ਬੱਚਿਆਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਸਪੋਰਟਸ ਦੇ ਵਿੱਚ ਹਰ ਪ੍ਰਕਾਰ ਦੇ ਪ੍ਰਬੰਧ ਮੁਹੱਈਆ ਕਰਵਾਏ ਜਾਣਗੇ, ਉਸ ਦੇ ਸੰਬੰਧ ਦੇ ਵਿੱਚ ਅੱਜ ਪੰਦਰਾਂ ਲੱਖ ਰੁਪਏ ਲਾਗਤ ਨਾਲ ਦੂਜਾ ਮਹੂਰਤ ਕੀਤਾ ਗਿਆ, ਜਿਸ ਦੇ ਵਿੱਚ ਬੈਡਮਿੰਟਨ ਕੋਰਟ, ਵਾਲੀਬਾਲ ਕੋਰਟ ਅਤੇ ਬਾਸਕਟਬਾਲ ਅਤੇ ਇਸ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਕ੍ਰਿਕਟ ਗਰਾਊਂਡ ਦਾ ਵੀ ਉਹਨਾਂ ਦੇ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ, ਜਿਸ ਦੇ ਵਿੱਚ ਨੌਜਵਾਨ ਪੀੜ੍ਹੀ ਵੱਧ ਚੜ੍ਹ ਕੇ ਹਿੱਸਾ ਲੈ ਸਕੇਗੀ। ਇਸ ਦੌਰਾਨ ਮਦਨ ਲਾਲ ਬੱਗਾ ਵੱਲੋਂ ਇਹ ਵੀ ਕਿਹਾ ਗਿਆ ਕਿ ਜਿੱਥੇ ਕਿ ਬਾਕੀ ਪਾਰਟੀਆਂ ਵੱਲੋਂ ਸਾਲ ਦੇ ਆਖਿਰ ਦੇ ਵਿੱਚ ਕੰਮ ਕੀਤਾ ਜਾਂਦਾ ਸੀ ਅਤੇ ਲੋਕਾਂ ਵੱਲੋਂ ਵੋਟ ਦੇਣ ਦੇ ਬਾਅਦ ਪਛਤਾਵਾ ਕੀਤਾ ਜਾਂਦਾ ਸੀ, ਪਰੰਤੂ ਸਾਡੀ ਪਾਰਟੀ ਵੱਲੋਂ ਪਹਿਲੇ ਦਿਨ ਤੋਂ ਹੀ ਲੋਕਾਂ ਦੀ ਸੇਵਾ ਲਈ ਕੰਮ ਕੀਤੇ ਜਾ ਰਹੇ ਹਨ ਅਤੇ ਇਹ ਲੜੀ ਇਸੇ ਤਰ੍ਹਾਂ ਚੱਲਦੀ ਰਹੇਗੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ thanks ਕਰਦਾ ਕਮਿਸ਼ਨਰ ਸਾਹਿਬ ਦਾ, ਜਿਨ੍ਹਾਂ ਨੇ ਐਫਰਟਸ ਕਰਕੇ ਸਾਨੂੰ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਕਰਨ ਵਾਸਤੇ ਔਰ ਸਾਡਾ ਸਾਥ ਦਿੱਤਾ। ਮੈਂ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਫੰਡ ਅਲਾਟ ਕਰਕੇ ਸਾਨੂੰ ਲੋਕਾਂ ਦੀਆਂ ਸੇਵਾਵਾਂ, ਕਿਉਂਕਿ ਅੱਜ ਤੋਂ ਢਾਈ ਸਾਲ ਪਹਿਲਾਂ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਆਖਰੀ ਸਾਲ 'ਚ ਕੰਮ ਕਰਦੀਆਂ, ਜਿਹੜੇ ਹੋ ਗਏ ਹੋ ਗਏ, ਜਿਹੜੇ ਰਹਿ ਗਏ ਰਹਿ ਗਏ, ਲੋਕਾਂ ਨੂੰ ਵੋਟ ਪਾਉਣ ਤੋਂ ਬਾਅਦ ਪਛਤਾਉਣਾ ਪੈਂਦਾ ਸੀ। ਪਰ ਕਿਤੇ ਨਾ ਕਿਤੇ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਆਮ ਲੋਕਾਂ ਦੀ ਸਰਕਾਰ ਨੇ ਪਹਿਲੇ ਸਾਲ ਤੋਂ ਹੀ ਕੰਮ ਸਟਾਰਟ ਕਰ ਦਿੱਤੇ ਔਰ ਤਕਰੀਬਨ ਹਰ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ। ਅੱਜ ਲੁਧਿਆਣਾ ਸ਼ਹਿਰ ਤਰੱਕੀ ਵੱਲ, ਡਿਵੈਲਪਮੈਂਟ ਵੱਲ ਜਾ ਰਿਹਾ ਔਰ ਖਾਸ ਤੌਰ ਤੇ ਮੇਰਾ ਹਲਕਾ ਨਾਰਥ, ਜਿਸ ਦੇ ਵਿੱਚ ਨੱਬੇ ਪਰਸੈਂਟ ਕੰਮ ਹੋ ਚੁੱਕੇ ਨੇ, ਚਾਹੇ ਸੜਕਾਂ ਦੇ ਆ, ਚਾਹੇ ਸੀਵਰ ਦੇ ਆ, ਚਾਹੇ ਪਾਣੀ ਦੇ ਆ, ਚਾਹੇ ਲਾਈਟਾਂ ਦੇ ਆ, ਤਕਰੀਬਨ ਸਭ ਨੱਬੇ ਪਰਸੈਂਟ ਵਰਕ ਤਕਰੀਬਨ ਮੁਕੰਮਲ ਕਰ ਲਏ ਆ। ਦਸ ਪਰਸੈਂਟ ਦੇ ਟਨਲ ਕੋਈ ਰਹਿ ਗਿਆ ਉਹ ਰਹਿ ਗਿਆ ਹੋਵੇ। ਹੁਣ ਅਸੀਂ ਬੱਚਿਆਂ ਨੂੰ ਜੋ ਵਾਅਦਾ ਕਰਕੇ ਆਏ ਸੀ ਸਪੋਰਟਸ ਦਾ, ਬੱਚਿਆਂ ਨੂੰ ਅੱਛੇ ਪਾਸੇ ਲਗਾਉਣ ਦਾ, ਉਸ ਦੀ ਲੜੀ ਵਜੋਂ ਅੱਜ ਸਾਡਾ ਦੂਸਰਾ ਮਹੂਰਤ ਹੋਣ ਜਾ ਰਿਹਾ, ਜਿਸ ਦੇ ਵਿੱਚ ਬੈਡਮਿੰਟਨ ਕੋਰਟ ਹੈ, ਵਾਲੀਬਾਲ, ਬਾਸਕਟਬਾਲ, ਜੋ ਵੀ ਬੱਚੇ ਚਾਹਣਗੇ। ਕ੍ਰਿਕਟ ਦਾ ਵੀ ਅਸੀਂ ਸਿਸਟਮ ਬਣਾ ਰਹੇ ਹਾਂ, ਜਿਹਦੇ ਵਿੱਚ ਬੱਚੇ ਸਾਡੇ ਨੌਜਵਾਨ, ਜਿਹੜੀ ਨੌਜਵਾਨ ਪੀੜ੍ਹੀ ਹੈ, ਅੱਛੀਆਂ ਚੀਜ਼ਾਂ ਨੂੰ ਫਾਲੋ ਕਰਕੇ ਆਪਣੇ ਸਰੀਰ ਦੀ, ਜਿਵੇਂ ਆਪਾਂ ਕਹਿੰਦੇ ਸਿਹਤ ਅੱਛੀ ਹੋਵੇ ਤੇ ਸਭ ਕੁਝ ਠੀਕ ਹੁੰਦਾ, ਸਿਹਤ ਵੱਲ ਵੀ ਧਿਆਨ ਕਰਨਾ। ਇਸ ਕਰਕੇ ਸਾਡੇ ਸਪੋਰਟਸ ਨੂੰ ਜ਼ਿਆਦਾ ਮਹੱਤਵ ਦੇਣ ਵਾਸਤੇ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਕਈ ਜਗ੍ਹਾ 'ਤੇ ਜਿਹੜੇ ਸਪੋਰਟਸ ਕੋਰਟ ਬਣਾ ਰਹੇ ਹਾਂ, ਜਿਹਦੇ ਵਿੱਚ ਸਾਡੇ ਯੰਗਸਟਰ ਮੁੰਡੇ ਪਾਰਟ ਕਰਨਗੇ, ਭਾਗ ਲੈਣਗੇ ਤੇ ਅੱਛੀ ਬੁੱਧੀ ਔਰ ਅੱਛਾ ਅੱਗੇ ਆਗਮਨ ਹੋਏਗਾ। ਮੈਂ ਇਸ ਚੀਜ਼ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਆਸ ਹੈ ਕਿ ਇਸ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੀ ਲੜੀ ਚੱਲਦੀ ਰਹੇਗੀ ਔਰ ਖਾਸ ਤੌਰ ਤੇ ਮੈਂ ਕਮਿਸ਼ਨਰ ਸਾਹਿਬ ਦਾ ਔਰ ਸੀਐਮ ਸਾਹਿਬ ਦਾ ਧੰਨਵਾਦ ਕਰਦਾ।
ਜੀ, ਜਿਵੇਂ ਸਰ ਤੁਸੀਂ ਕਿਹਾ ਸਾਢੇ ਚਾਰ ਸਾਲ ਤੋਂ ਬਾਅਦ ਸਰਕਾਰਾਂ ਨੇ ਬਾਕੀ ਪਹਿਲੀਆਂ ਜਿੰਨੀਆਂ ਵੀ ਆਈਆਂ ਵਾ, ਤੁਸੀਂ ਲਗਾਤਾਰ ਜਿਸ ਤਰ੍ਹਾਂ ਆ ਰਹੇ ਹੋ ਤੇ ਲੋਕੀ ਪਹਿਲਾਂ ਉਹ ਸਰਕਾਰਾਂ ਜਦ ਆਉਂਦੀਆਂ ਸੀ ਕਹਿੰਦੇ ਫੰਡ ਨਹੀਂ ਰਿਲੀਜ਼ ਹੁੰਦੇ ਸਾਡੇ ਕੋਲ, ਲੇਕਿਨ ਤੁਸੀਂ ਜਦ ਦੇ ਆਏ ਹੋ ਕੰਮ ਕਰਾਈ ਜਾ ਰਹੇ ਹੋ।
ਦੇਖੋ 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 ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਮੈਂ ਧੰਨਵਾਦ ਕਰਦਾ, ਜਿਹੜਾ ਸੱਚਾਈ ਨੂੰ ਨੀਚੇ ਲੈ ਕੇ ਜਾਂਦਾ।
ਲੋਕਾਂ ਦੀ ਜੋ ਸੋਚ, ਲੋਕਾਂ ਦੀ ਜੋ ਮਨ ਦੀ ਖਵਾਇਸ਼ ਹੁੰਦੀ ਹੈ, ਸਾਡੇ ਤੱਕ ਪਹੁੰਚਾਉਂਦੀ ਹੈ ਔਰ ਸਾਡੇ ਕੰਮ ਕੀਤੇ ਕਰਵਾਏ ਕੰਮ ਲੋਕਾਂ ਤੱਕ ਪਹੁੰਚਾਉਂਦੇ ਹੋ। ਤੁਹਾਡਾ ਧੰਨਵਾਦ ਹੈ। ਔਰ ਜੋ ਸੋਚ ਨਾਲ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਪਿਛਲੀਆਂ ਸਰਕਾਰਾਂ ਸੀਗੀਆਂ, ਆਖਰੀ ਸਾਲ, ਜਿਸ ਤਰ੍ਹਾਂ ਮੈਂ ਕਿਹਾ ਆਖਰੀ ਸਾਲ 'ਚ ਕੰਮ ਕਰਦੀ ਹੈ, ਜੋ ਰਹਿ ਗਿਆ ਰਹਿ ਗਿਆ, ਜਿਹੜਾ ਹੋ ਗਿਆ ਹੋ ਗਿਆ, ਔਰ ਉਹਨਾਂ ਦੀ ਸੋਚ ਡਿਵੈਲਪਮੈਂਟ ਦੀ ਨਹੀਂ ਹੁੰਦੀ ਸੀ। ਔਰ ਜਦੋਂ ਵੀ ਤੁਸੀਂ ਪਿਛਲੇ ਮੁੱਖ ਮੰਤਰੀ ਜਾਂ ਉਹਨਾਂ ਦੇ ਮੰਤਰੀ ਸੀਗੇ, ਇੱਕੋ ਸਟੇਟਮੈਂਟ ਹੁੰਦੀ ਸੀ ਕਿ ਸਾਡੇ ਕੋਲ ਖਜ਼ਾਨਾ ਨਹੀਂ ਹੈ, ਖਜ਼ਾਨਾ ਖਾਲੀ ਹੈ।
ਜੀ ਬਿਲਕੁਲ
ਢਾਈ ਸਾਲ ਦੀ ਸਰਕਾਰ ਚੱਲ ਗਈ, ਸਾਡੇ ਸੀਐਮ ਸਾਹਿਬ ਤੋਂ ਲੈ ਕੇ ਮਿਨਿਸਟਰ ਸਾਹਿਬਾਨ ਤੋਂ ਐਮਐਲਏ ਤੱਕ ਦੀ ਅੱਜ ਤੱਕ ਮੁਖਾਰਮ ਸੁਣਿਆ ਸਾਡਾ ਖਜ਼ਾਨਾ ਖਾਲੀ ਹੈ? ਨਾ ਹੀ ਸਾਡੇ ਅਫੀਸਰ ਸਾਹਿਬਾਨ ਕਹਿਣ ਤੇ ਨਾ ਹੀ ਅਸੀਂ ਕਹਿੰਦੇ, ਕਿਉਂਕਿ ਇਹ ਖਜ਼ਾਨਾ ਕੋਈ ਬੈਂਕ ਨਹੀਂ ਹੁੰਦਾ। ਇਹ ਸਾਡੇ ਪ੍ਰੋਟੋਕੋਲ ਦੇ ਸਿਸਟਮ 'ਚ ਹੈੱਡ ਹੁੰਦੇ ਆ, ਜਿਹੜੇ ਹੈੱਡ ਤੇ ਸਾਨੂੰ ਰੈਵਨਿਊ ਇਕੱਠਾ ਹੋਣਾ, ਦੂਸਰੇ ਹੈੱਡ ਤੋਂ ਅਸੀਂ ਕਿੱਥੇ ਖਰਚ ਕਰਨਾ, ਇਹ ਹੁੰਦਾ। ਸਾਡੇ ਕੋਲੇ ਬਿਲਕੁਲ ਪ੍ਰੈਕਟੀਕਲੀ ਕਮਿਸ਼ਨਰ ਸਾਹਿਬ ਖੜੇ ਨੇ, ਜਿਹੜੇ ਹੈੱਡ ਨੇ ਫਾਈਨੈਂਸ ਦੇ, ਔਰ ਸਾਰਾ ਫਾਈਨੈਂਸ ਦਾ ਇਹਨਾਂ ਥਰੂ ਹੋ ਕੇ ਸਾਨੂੰ ਫੰਡ ਅਲਾਟ ਹੁੰਦੇ ਨੇ ਔਰ ਕਿਤੇ ਨਾ ਕਿਤੇ ਕੋਈ ਕਮੀ ਨਹੀਂ ਹੈ। ਤੁਸੀਂ ਢਾਈ ਸਾਲ ਦਾ ਅਰਸਾ ਦੇਖ ਲਿਆ, ਟਾਈਮ ਸਿਰ ਹਰ ਚੀਜ਼ ਦਾ ਕੰਮ ਚੱਲ ਰਿਹਾ। ਕਿਸੇ ਵੀ ਠੇਕੇਦਾਰ ਦੀ ਪੇਮੈਂਟ, ਕਿਸੇ ਦੇ ਵੀ ਸਰਵਿਸ ਕਰਨ ਵਾਲੇ ਦੀ ਪੇਮੈਂਟ ਅੱਜ ਆਨਲਾਈਨ ਸਿਸਟਮ ਵਿੱਚ ਚੱਲ ਰਹੀ ਹੈ। ਜੇ ਸਾਡੇ ਕੋਲ ਫੰਡ ਨਾ ਹੁੰਦੇ, ਅਸੀਂ ਨਹੀਂ ਡਿਵੈਲਪਮੈਂਟ। ਜੇ ਮੈਂ ਸੌ ਕਰੋੜ ਤੋਂ ਉੱਪਰ ਕੰਮ ਲੈ ਗਿਆ, ਮੈਂ ਕਮਿਸ਼ਨਰ ਦੀ ਮੌਜੂਦਗੀ ਦੱਸ ਰਿਹਾ, ਮੇਰੇ ਨੌਰਥ ਹਲਕੇ ਦੇ ਵਿੱਚ ਸੌ ਕਰੋੜ ਤੋਂ ਉੱਪਰ ਦੇ ਕੰਮ ਹੋ ਚੁੱਕੇ ਨੇ, ਸੌ ਕਰੋੜ ਤੋਂ ਉੱਪਰ ਦੇ, ਔਰ ਦਸ ਵੀਹ ਕਰੋੜ ਦੇ ਪਾਈਪ ਲਾਈਨ 'ਚ ਨੇ। ਇਹ ਤਾਂ ਮੈਂ ਅਫੀਸ਼ੀਅਲੀ ਗੱਲ ਕਰ ਰਿਹਾ ਨਾ, ਮੇਰੇ ਨਾਲ ਕਮਿਸ਼ਨਰ ਸਾਹਿਬ ਖੜੇ ਨੇ। ਜੇ ਮੇਰੇ ਕੋਲ ਇੰਨਾ ਫੰਡ ਮੇਰੇ ਕੋਲ ਹੈਗਾ ਸੀ ਤੇ ਮੈਂ ਲਗਾਇਆ, ਮੈਨੂੰ ਸਰਕਾਰ ਨੇ ਦਿੱਤਾ ਤੇ ਮੈਂ ਲਗਾਇਆ, ਤੇ ਸਾਡੇ ਕੋਲ ਫੰਡ ਦੀ ਕਮੀ ਕਿੱਥੋਂ ਹੈ? ਇਸ ਕਰ
ਸਰ ਬੱਗਾ ਜੀ, ਇੱਕ ਦੂਜੀ ਗੱਲ, ਜਿੱਥੇ ਕਿ ਹੁਣ ਤਿੰਨ ਤਰੀਕ ਨੂੰ ਜਿਹੜਾ ਕਿ ਅ, ਲੱਖਾ ਸਿਧਾਣਾ ਹੋਣੀ ਬੰਦ ਲਾਉਣ ਜਾ ਰਹੇ ਨੇ, ਲਗਾਤਾਰ ਇਹ ਮੁੱਦਾ ਗਰਮਾਉਂਦਾ ਜਾ ਰਿਹਾ।
ਜੀ
ਹੁਣ ਡਾਈਂਗ ਇੰਡਸਟਰੀ ਅਤੇ ਜਿਹੜਾ ਅ, ਲੱਖਾ ਸਿਧਾਣਾ ਗਰੁੱਪ ਹੈਗੇ ਨੇ, ਉਸ ਇਕੱਠੇ ਜਿਹੜੇ ਹੈਗੇ ਨੇ ਆਮਣੇ ਸਾਹਮਣੇ ਹੋਣ ਜਾ ਰਹੇ ਨੇ। ਤੁਹਾਨੂੰ ਕੀ ਲੱਗ ਰਿਹਾ ਹੈ ਕਿ ਜਿਹੜਾ ਇਹ ਪਾਣੀ ਦਾ ਮੁੱਦਾ ਹੈ ਕਿੱਦਾਂ ਜਿਹੜਾ ਗਰਮਾ ਚੁੱਕਾ ਹੈ?
ਕੁਛ ਨਹੀਂ ਹੈ ਜੀ, ਰਾਜਨੀਤੀ ਹੈ। ਲੱਖਾ ਜੀ ਨੂੰ ਰਾਜਨੀਤੀ ਕਰ ਲੈਂਦੇ ਹੋ, ਅਸੀਂ ਸਰਕਾਰ ਚਲਾ ਰਹੇ ਹਾਂ, ਸਾਨੂੰ ਪਤਾ ਕੀ ਕਰਨਾ ਹੈ।
ਜੀ।
ਅਸੀਂ ਇੰਡਸਟਰੀਲਿਸਟ ਨੂੰ ਕਦੀ ਡਾਊਨ ਨਹੀਂ ਹੋਣ ਦੇਣਾ। ਇੰਡਸਟਰੀ ਸਾਡੇ ਸਾਡਾ ਪਾਰਟ ਹੈ, ਸਾਡਾ ਪੰਜਾਬ ਦਾ ਰੈਵਨਿਊ ਲੈ ਕੇ ਆਉਂਦਾ ਔਰ ਕਿਤੇ ਨਾ ਕਿਤੇ ਅਸੀਂ ਦਰਿਆ ਨੂੰ ਸਾਫ਼ ਕਰਨ ਲੱਗੇ ਹੋਏ ਹਾਂ। ਸਾਡੇ ਵੱਲ ਕਮੀ ਨਹੀਂ ਹੈ, ਪਰ ਕੋਈ ਰਾਜਨੀਤੀ ਬਾਹਰ ਬੈਠ ਕੇ ਕਰਨਾ ਤਾਂ ਕਰੀ ਜਾਵੇ, ਉਹ ਰਾਜਨੀਤੀ ਤੋਂ ਆਪਾਂ ਕੀ ਲੈਣਾ। ਬਾਕੀ ਸ਼ਹਿਰ ਦੇ ਵਿੱਚ ਤੁਸੀਂ ਦੇਖਦੇ ਹੋ, ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਬੁੱਢਾ ਦਰਿਆ ਲੰਘ ਕੇ ਜਾ ਰਿਹਾ, ਉਹਦੀ ਖੂਬਸੂਰਤੀ ਵਾਸਤੇ, ਉਹਦੀ ਸਫਾਈ ਵਾਸਤੇ ਦਿਨ 'ਚ ਮੈਂ ਦੋ ਚੱਕਰ ਆਪ ਖੁਦ ਲਗਾਉਣਾ ਔਰ ਕਮਿਸ਼ਨਰ ਨਾਲ ਮੇਰੀ ਚਾਰ ਪੰਜ ਸੱਤ ਵਾਰੀ ਇਹਦੇ ਦਰਿਆ ਬਾਰੇ ਗੱਲ ਹੁੰਦੀ ਆ। ਤੁਸੀਂ ਵੀ ਰੋਜ਼ ਇੱਥੋਂ ਲੰਘਦੇ ਹੋ, ਜਦੋਂ ਮੇਰੇ ਤੋਂ ਪਹਿਲਾਂ ਦਰਿਆ ਦਾ ਹਾਲ ਦੇਖ ਲਓ ਤੇ ਮੇਰਾ ਹੁਣ ਦਾ ਟਾਈਮ ਦਾ ਦਰਿਆ ਦਾ ਹਾਲ ਦੇਖ ਲਓ। ਉੱਥੇ ਤੁਸੀਂ ਰਾਤ ਨੂੰ ਨੌ ਵਜੇ ਤੋਂ ਬਾਅਦ ਲੰਘ ਨਹੀਂ ਸਕਦੇ ਸੀ, ਅੱਜ ਰਾਤ ਨੂੰ ਬਾਰਾਂ ਇੱਕ ਵਜੇ ਲੋਕੀ ਸੈਲਫੀਆਂ ਲੈਂਦੇ ਆ।
ਜੀ।
ਤੁਸੀਂ ਰਾਤ ਨੂੰ ਚੈੱਕ ਕਰ ਲਿਓ, ਪੂਰੀ ਜਗ ਜਗਮਗ ਹੁੰਦੀ ਹੈ, ਦਰਿਆ ਨਹੀਂ ਲੱਗਦਾ। ਉਹ ਤਾਂ ਮੈਨੂੰ ਤਾਂ ਕਈ ਦੋਸਤ ਇਹ ਵੀ ਕਹਿੰਦੇ ਨੇ ਵੀ ਇਹ ਤਾਂ ਗੋਆ ਦਾ ਨਜ਼ਾਰਾ ਮਿਲ ਰਿਹਾ। ਇਸ ਕਰਕੇ ਡਿਵੈਲਪਮੈਂਟ ਕਰਵਾਉਣਾ ਔਰ ਬਾਹਰ ਬਹਿ ਕੇ ਸਿਆਸਤ ਕਰਨਾ ਅਲੱਗ-ਅਲੱਗ ਹੈ।
ਤੇ ਲੱਖਾ ਸਿਧਾਣਾ ਮਤਲਬ ਸਿਆਸਤ ਕਰ ਰਹੇ ਨੇ ਜੀ ਤੇ
ਸਰ, ਇਹ ਕਿੰਨੀ ਲਾਗਤ ਨਾਲ ਅੱਜ ਜਿਹੜਾ
ਬਿਲਕੁਲ ਸਿਆਸਤ ਹੈ ਜੀ, ਹੋਰ ਕੀ ਹੈ? ਉਹ ਸਿਆਸਤ ਨਹੀਂ ਤਾਂ ਕੀ ਹੈ? ਸਿਆਸਤ ਹੀ ਹੈ, ਸਾਰੀ ਸਿਆਸਤ।
ਸਰ, ਅੱਜ ਕਿੰਨੀ ਲਾਗਤ ਦੇ ਨਾਲ ਇਹ ਤਿਆਰ ਹੋ ਰਿਹਾ ਪ੍ਰੋਜੈਕਟ ਜਿਹੜਾ?
ਤਿੰਨ ਤਰੀਕ ਨੂੰ ਜਿਹੜਾ ਬੰਦ ਲਾਉਣ ਜਾ ਰਹੇ ਨੇ ਤੇ ਉਸ ਤੋਂ ਬਾਅਦ ਕੀ ਕਹਿਣਾ ਸਰ, ਜਿਹੜਾ ਬੰਦ ਲਾਉਣ ਜਾ ਰਹੇ ਨੇ ਉਹ?
ਕੋਈ ਬੰਦ ਨਹੀਂ ਲੱਗੇਗਾ, ਤੁਹਾਡੇ ਸਾਹਮਣੇ ਆ ਜਾਣਾ। ਲੋਕਾਂ ਦੇ ਵਿੱਚ ਅਸੀਂ ਬਿਲਕੁਲ ਸਹੀ ਕੰਮ ਕਰ ਰਹੇ ਹਾਂ, ਲੋਕਾਂ ਨੂੰ ਪਤਾ ਹੈ।
ਤੁਸੀਂ ਪਬਲਿਕ ਦਾ ਓਪੀਨੀਅਨ ਲਿਆ ਕਰੋ ਨਾ, ਤੁਸੀਂ ਪਬਲਿਕ ਦਾ ਓਪੀਨੀਅਨ, ਪਬਲਿਕ ਕੀ ਕਹਿੰਦੀ ਹੈ? ਇੱਕ ਬੰਦਾ ਉੱਠ ਕੇ ਕਹਿੰਦੇ ਮੈਂ ਆਹ ਫਲਾਣਾ ਕੰਮ ਕਰ ਦੂੰਗਾ ਤੇ ਉਹਦੇ ਨਾਲ ਥੋੜਾ ਹੋ ਜਾਣਾ। ਪਰ ਕਿਤੇ ਨਾ ਕਿਤੇ ਸਰਕਾਰ ਦੇ ਵਿੱਚ ਬੜੀ ਸੰਜੀਦਾ ਧਿਆਨ ਨਾਲ ਕੰਮ ਕਰ ਰਹੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਜ ਸਰ ਕਿੰਨੀ ਲਾਗਤ ਨਾਲ ਇਹ ਪ੍ਰੋਜੈਕਟ ਤਿਆਰ
ਇਹ ਪੰਦਰਾਂ ਲੱਖ ਦੀ ਲਾਗਤ ਨਾਲ ਬਣਨਾ ਹੈ, ਪੰਦਰਾਂ ਲੱਖ ਲੱਗੇਗਾ।
ਤੇ ਕਿੰਨੀ ਦੇਰ ਕਿੰਨੀ ਦੇਰ ਚ ਹੋ ਜਾਏਗਾ ਤਿਆਰ?
ਪੰਦਰਾਂ ਦੇਖੋ, ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਕੰਪਲੀਟ ਕਰਾਂਗੇ ਇਹਨੂੰ।
ਜੀ, ਤੇ ਇਸ ਨਾਲ ਜਿਵੇਂ ਤੁਸੀਂ ਖੇਡਾਂ ਵੱਲ ਬੱਚਿਆਂ ਨੂੰ ਜਾਗਰੂਕ ਕਰਦੇ, ਇਹਦੇ ਨਾਲ ਨਸ਼ੇ ਤੋਂ ਵੀ ਬੱਚੇ ਰਹਿਤ ਰਹਿਣਗੇ।
ਦੇਖੋ, ਬਿਲਕੁਲ, ਇਹ ਤਾਂ ਬੁੱਧੀ ਹੈ, ਬੁੱਧੀ ਨੂੰ ਇਹ ਬੰਦੇ ਨੂੰ ਘਰ ਬਿਠਾ ਦਿਓ, ਉਹਦਾ ਦਿਮਾਗ ਕਿਤੇ ਹੋਰ ਜਾਏਗਾ। ਬੱਚੇ ਨੂੰ ਅੱਛੇ ਕੰਮ ਲਗਾ ਦਿਓ, ਉਹਦਾ ਦਿਮਾਗ ਹੋਰ ਜਾਏਗਾ। ਜੇ ਕੋਈ ਇੰਡਸਟਰੀਜ਼ ਦਾ ਬੇਟਾ ਹੈ, ਜੇ ਉਹ ਇੰਡਸਟਰੀ ਜਾਣ ਲੱਗ ਗਿਆ, ਉਹਨੂੰ ਗਰੋਥ ਕਰ ਦੇਗਾ। ਇਸ ਤਰ੍ਹਾਂ ਹੀ ਬੱਚੇ ਨੂੰ ਕੰਮ ਲਗਾਉਣਾ ਚਾਹੀਦਾ, ਬੱਚਿਆਂ ਨੂੰ ਸਪੋਰਟਸ ਨਾਲ ਜੋੜਨਾ ਸਾਡਾ ਹੱਕ ਬਣਦਾ।
ਠੀਕ ਹੈ ਜੀ, ਸ਼ੁਕਰੀਆ।